ਖਬਰ Chandigarh ਤੋਂ। Chandigarh ਦੇ ਵਿੱਚ ਜੋ ਹੈ ਟ੍ਰੈਫਿਕ ਦੀ ਵਿਵਸਥਾ ਜਿਹੜੀ ਹੈਗੀ ਬਿਲਕੁਲ ਡਰਮਰਾ ਗਈ ਹੈ। ਚੌਂਕ ਦੇ ਉੱਪਰ, ਚੱਪਾ ਚੱਪੇ ਚੌਂਕ ਦੇ ਉੱਪਰ ਪੂਰੀ ਟ੍ਰੈਫਿਕ ਜਿਹੜਾ ਇੱਕਦਮ ਜਾਮ ਲੱਗਾ ਹੈ, ਚੌਂਕ ਜਿਹੜਾ ਹੈਗਾ ਸਟਕ ਹੋਇਆ। ਕਿਸਾਨ ਭਵਨ ਦੇ ਕੋਲ ਅਸੀਂ ਖੜੇ ਹਾਂ, ਕਿਸਾਨ ਭਵਨ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇਸ ਵਕਤ ਕਿਸਾਨ ਭਵਨ ਦੇ ਵਿੱਚ ਪੂਰਾ ਟ੍ਰੈਫਿਕ ਜਾਮ ਲੱਗਿਆ ਹੋਇਆ ਪੂਰਾ। Chandigarh Trafficpolice ਜਿਹੜਾ ਹੈਗਾ ਇਸ ਨੂੰ ਜਾਮ ਨੂੰ ਦੂਰ ਕਰਨ ਦੇ ਵਿੱਚ ਨਾਕਾਮ ਨਜ਼ਰ ਆ ਰਹੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸਾਨ ਭਵਨ ਦੀਆਂ, ਜਿੱਥੇ ਪੂਰਾ ਟ੍ਰੈਫਿਕ ਚਾਰੇ ਪਾਸੇ ਸਟਕ ਹੋਇਆ ਹੈ। ਦੂਰ ਦੂਰ ਤੱਕ ਟ੍ਰੈਫਿਕ ਦੀਆਂ ਤੁਹਾਨੂੰ ਲਾਈਨਾਂ ਜਿਹੜੀਆਂ ਹੈਗੀਆਂ ਨਜ਼ਰ ਆ ਸਕਦੀਆਂ ਨੇ। ਦੂਰ ਦੂਰ ਤੱਕ ਟ੍ਰੈਫਿਕ ਜਾਮ ਲੱਗਿਆ ਹੋਇਆ Chandigarh ਦੇ ਵਿੱਚ। ਅਕਸਰ Chandigarh ਇੱਕ ਕੈਮਰਿਆਂ ਦੇ ਨਾਲ ਚਲਾਨ ਕੱਟਣ ਦੇ ਵਿੱਚ ਸਭ ਤੋਂ ਅੱਗੇ ਹੈ, ਪਰ ਟ੍ਰੈਫਿਕ ਰੂਲਾਂ ਨੂੰ ਵੀ ਦੇਖਦੇ ਹੋਏ ਬੇਸ਼ੱਕ ਕੈਮਰੇ ਲਗਾਏ ਹੋਏ, ਪਰ ਟ੍ਰੈਫਿਕ ਦੀ ਨੂੰ ਕਢਾਉਣ ਦੇ ਵਿੱਚ ਪੁਲਿਸ ਜਿਹੜੀ ਕਿ ਨਾਕਾਮ ਨਜ਼ਰ ਆ ਰਹੀ ਹੈ। ਚਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਆਹ ਕਿਸਾਨ ਭਵਨ ਦੀਆਂ ਤਸਵੀਰਾਂ। ਤੁਹਾਨੂੰ ਅਸੀਂ ਇੱਕ ਇੱਕ ਪਾਸੇ ਦਾ, ਹਾਂਜੀ, क्या क्या कहोगे, ट्रैफिक कितना है?
कुछ नहीं कहना चाहता, यहाँ से हम निकलने रास्ता नहीं है।
कितनी देर से खड़े हो?
आधे घंटे हो गया।
हैं?
आधा घंटा हो गया।
क्या कल ट्रैफिक मिल नहीं रहा आपको रास्ता जाने के लिए?
नहीं।
ਬਿਲਕੁਲ ਜੀ, ਇਹ ਤਸਵੀਰਾਂ ਦੇਖ ਲਓ ਟ੍ਰੈਫਿਕ ਦੀਆਂ, ਤੁਸੀਂ ਦੂਰ ਦੂਰ ਤੱਕ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ। ਇਹ ਕਿਸਾਨ ਭਵਨ ਦੀਆਂ ਤਸਵੀਰਾਂ ਨੇ। ਕਿਸਾਨ ਭਵਨ ਦੇ ਉੱਪਰ ਇਹ ਦੂਰ ਦੂਰ ਤੱਕ ਤੁਹਾਨੂੰ ਦਿਖਾ ਸਕਦੇ ਹਾਂ ਜਾਮ ਲੱਗਿਆ। भाई साहब, कितनी देर से खड़े हो आप?
मैं तो इधर से दस मिनट से खड़ा हुआ हूँ।
क्या प्रॉब्लम आ रही है? दिख रहा ट्रैफिक कितना है यहाँ पे?
बहुत ज्यादा ट्रैफिक है।
हैं?
बहुत ज्यादा ट्रैफिक है यहाँ।
चारों तरफ जाम लगा हुआ है।
चारों तरफ जाम लगा हुआ है, बहुत बुरा हाल है।
हाँ जी,
बहुत बुरा हाल है, ट्रैफिक लगा हुआ है।
ਬਿਲਕੁਲ, Chandigarh ਦਾ ਕਿਸਾਨ ਭਵਨ ਦੀਆਂ ਇਹ ਤਸਵੀਰਾਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਟ੍ਰੈਫਿਕ ਨੂੰ ਲੈ ਕੇ ਲਗਾਤਾਰ ਜਾਮ ਲੱਗਿਆ, ਲਾਈਟਾਂ ਦੇ ਉੱਪਰ ਇਹ ਜਾਮ ਲੱਗਿਆ ਹੋਇਆ ਹੈਗਾ। ਇਹ ਇੱਕ ਤਰਫ ਦਾ ਅਸੀਂ ਸਾਈਡ ਤੁਹਾਨੂੰ ਦਿਖਾ ਰਹੇ ਹਾਂ, ਕਿਸਾਨ ਭਵਨ ਦੀ ਇੱਕ ਤਰਫ ਦੀ ਸਾਈਡ ਦਿਖਾ ਰਹੇ ਹਾਂ। ਇੱਕ ਤਰਫ ਦੀ ਤਸਵੀਰ ਤੁਹਾਨੂੰ ਹਜੇ ਦਿਖਾਈ ਆ, ਹੁਣ ਤੁਹਾਨੂੰ ਦੂਸਰੀ ਤਰਫ ਵੀ ਲੈ ਕੇ ਚੱਲਦੇ ਹਾਂ। ਦੂਸਰੀ ਤਰਫ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜਾਮ ਜਿਹੜਾ ਤਾਂ ਪੂਰੇ ਤਰਫ ਸਟਕ ਹੋ ਚੁੱਕੀ ਹੈ। ਸਿਟੀ ਬਿਊਟੀਫੁਲ ਸਿਰਫ ਚਲਾਨ ਕੱਟਣ ਦੇ ਵਿੱਚ ਸਭ ਤੋਂ ਅੱਗੇ ਹੈ, ਟ੍ਰੈਫਿਕ ਨੂੰ ਖੁਲਾਉਣ ਦੇ ਵਿੱਚ। ਤਸਵੀਰਾਂ ਤੁਹਾਨੂੰ ਦਿਖਾਈ ਰਹੇ ਹਾਂ। ਤੁਹਾਨੂੰ ਹੁਣ ਹੋਰ ਅੱਗੇ ਜਿਹੜੀਆਂ ਹੈਗੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਵੀ Chandigarh ਦੇ ਵਿੱਚ ਲਗਾਤਾਰ ਟ੍ਰੈਫਿਕ ਦੀ ਜਿਹੜੀ ਸਮੱਸਿਆ ਲਗਾਤਾਰ ਵੱਧਦੀ ਜਾ ਰਹੀ ਹੈ। ਦੂਸਰੀ ਇੱਕ ਤਰਫ ਦੀ ਤਸਵੀਰ ਦਿਖਾਈ ਸੀ, ਹੁਣ ਤੁਹਾਨੂੰ ਦੂਸਰੀ ਤਰਫ ਦੀ ਤਸਵੀਰ ਅਸੀਂ ਗੱਡੀ ਨਾਲ ਦਿਖਾ ਰਹੇ ਹਾਂ। ਇਹ ਦੇਖੋ ਤੁਸੀਂ, ਦੂਰ ਦੂਰ ਤੱਕ ਜਿਹੜਾ ਹੈਗਾ ਪੂਰੇ ਰੋਡ ਜਿਹੜੇ ਹੈਗੇ ਜਾਮ ਤੁਹਾਨੂੰ ਨਜ਼ਰ ਆਣਗੇ। ਪੂਰੀ ਟ੍ਰੈਫਿਕ ਡਮਕ ਆ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਪੂਰਾ ਜਾਮ, ਪੂਰੀ ਰੋਡ ਜਾਮ ਤੁਹਾਨੂੰ ਨਜ਼ਰ ਆਏਗੀ। ਕਿਸਾਨ ਭਵਨ ਦੀ ਇਹ ਸਥਿਤੀ ਹੈ ਕਿ ਕਿਸਾਨ ਭਵਨ ਤੋਂ ਪੂਰਾ ਅਟਾਵਾ ਚੌਂਕ ਤੱਕ ਪੂਰਾ ਜਾਮ ਲੱਗਿਆ ਹੋਇਆ ਹੈਗਾ। ਸਾਡੀ ਜਿਹੜੀ ਪੁਲਿਸ ਹੈਗੀ Chandigarh ਦੀ, ਉਹ ਚਲਾਨ ਬੇਸ਼ੱਕ ਕਰਦੀ ਹੈ, ਪਰ ਟ੍ਰੈਫਿਕ ਨੂੰ ਲੰਘਣਾ ਦੀ ਜਿਹੜੇ ਚਲਾਨ ਬੇਸ਼ੱਕ ਕਰਦੇ, ਪਰ ਟ੍ਰੈਫਿਕ ਦੇ ਨੂੰ ਯਾਤਾਯਾਤ ਜਿਹੜੀ ਹੈਗੀ ਇਹਨਾਂ ਨੂੰ ਖੋਲ੍ਹਣ ਦੇ ਵਿੱਚ, ਲੰਘਾਉਣ ਦੇ ਵਿੱਚ ਨਾਕਾਮ ਨਜ਼ਰ ਆ ਰਹੀ ਹੈ। ਇਹ ਤਸਵੀਰਾਂ ਤੁਹਾਨੂੰ ਹਰ ਇੱਕ ਚੌਂਕ ਦੇ ਉੱਪਰ Chandigarh ਦੇ ਵਿੱਚ ਨਜ਼ਰ ਆਉਣਗੀਆਂ।